ਟੀਚਰ ਯੂਨੀਅਨ ਦੇ ਜ਼ਬਰਦਸਤ ਵਿਰੋਧ ਤੋਂ ਬਾਅਦ ਗੁਰਦਾਸਪੁਰ ਪ੍ਰਸ਼ਾਸਨ ਦਾ ਯੂ ਟਰਨ। ਸਰਕਾਰੀ ਅਧਿਆਪਕਾਂ ਦੀ ਪਰਾਲੀ ਸਾੜਨ ਵਾਲਿਆਂ ਤੇ ਨਜ਼ਰ ਰੱਖਣ ਦੀ ਲਗਾਈ ਸੀ ਡਿਊਟੀ। ਮੰਤਰੀ ਕਟਾਰੂਚੱਕ ਨੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦੀ ਕੀਤੀ ਅਪੀਲ। ਲਹਿਰਾਗਾਗਾ CM ਮਾਨ ਨੇ ਕਈ ਪ੍ਰੋਜੈਕਟਾਂ ਦੀ ਕੀਤੀ ਸ਼ੁਰੂਆਤ। ਨਵੇਂ ਤਹਿਸੀਲ ਕੰਪਲੈਕਸ ਅਤੇ ਨਵੇਂ ਬਿਜਲੀ ਦਫ਼ਤਰ ਦਾ ਕੀਤਾ ਉਦਘਾਟਨ। ਬਿਕਰਮ ਮਜੀਠੀਆ ਦੀ ਵਧੀ ਨਿਆਇਕ ਹਿਰਾਸਤ, 18 ਅਕਤੂਬਰ ਤੱਕ ਵਧਾਇਆ ਜੁਡੀਸ਼ੀਅਲ ਰਿਮਾਂਡ। ਫਿਲਹਾਲ ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਮਜੀਠੀਆ। ਸਵਾਲਾਂ 'ਚ ਅਬੋਹਰ ਦਾ ਸਰਕਾਰੀ ਹਸਪਤਾਲ ਡਿਲੀਵਰੀ ਲਈ ਪਹੁੰਚੇ ਜੱਚਾ ਬੱਚਾ ਦੀ ਮੌਤ। ਪਰਿਵਾਰ ਦਾ ਇਲਜ਼ਾਮ, ਹਸਪਤਾਲ 'ਚ ਡਿਲੀਵਰੀ ਸਮੇਂ ਮੌਜੂਦ ਨਹੀਂ ਸੀ ਕੋਈ ਡਾਕਟਰ। ਪੀਐਮ ਨਰਿੰਦਰ ਮੋਦੀ ਜਲਦ ਕਰ ਸਕਦੇ ਨੇ ਹਰਿਆਣਾ ਦਾ ਦੌਰਾ। 17 ਅਕਤੂਬਰ ਨੂੰ ਪੂਰਾ ਹੋ ਰਿਹਾ ਸੈਣੀ ਸਰਕਾਰ ਦਾ 1 ਸਾਲ। ਅੰਬਾਲਾ 'ਚ ਵਾਰ ਮੈਮੋਰੀਅਲ ਦਾ ਕਰ ਸਕਦੇ ਨੇ ਉਦਘਾਟਨ। ਵੈਸਟ ਇੰਡੀਜ਼ ਖਿਲਾਫ ਅਹਿਮਦਾਬਾਦ ਟੈਸਟ ਮੈਚ ਭਾਰਤ ਦੀ ਸ਼ਾਨਦਾਰ ਜਿੱਤ। ਇੱਕ ਪਾਰੀ ਅਤੇ 140 ਦੌੜਾਂ ਨਾਲ ਜਿੱਤਿਆ ਮੁਕਾਬਲਾ। ਇੰਡੀਆ ਨੇ ਪਹਿਲੀ ਪਾਰੀ 'ਚ ਬਣਾਈਆਂ ਸੀ 448 ਦੌੜਾਂ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬੇਹੱਦ ਹੀ ਅਹਿਮ ਤੇ ਵੱਡੀ ਖਬਰ ਦੇ ਨਾਲ ਕਰਨ ਜਾ ਰਹੇ ਹਾਂ। ਰਾਜਸਭਾ ਚੋਣ ਦੇ ਨਾਲ ਇਹ ਜੁੜੀ ਵੱਡੀ ਖਬਰ ਹੈ। ਦੱਸ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ ਰਜਿੰਦਰ ਗੁਪਤਾ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਰਜਿੰਦਰ ਗੁਪਤਾ ਦਾ ਨਾਮ ਲਗਭਗ ਲਗਭਗ ਤੈਅ ਹੈ। ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। Trident Group ਦੇ ਚੇਅਰਮੈਨ ਨੇ ਰਜਿੰਦਰ ਗੁਪਤਾ, ਜਿਨ੍ਹਾਂ ਦਾ ਨਾਮ ਲਗਭਗ ਤੈਅ ਮੰਨਿਆ ਜਾ ਰਿਹਾ ਹੈ ਰਾਜਸਭਾ ਚੋਣ ਦੇ ਲਈ। ਸੰਜੀਵ ਅਰੋੜਾ ਦੇ ਵਿਧਾਨ ਸਭਾ 'ਚ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ ਤੇ ਹੁਣ ਜੋ ਰਜਿੰਦਰ ਗੁਪਤਾ ਨੇ, Trident Group ਦੇ ਚੇਅਰਮੈਨ, ਉਹਨਾਂ ਦਾ ਨਾਮ ਸਾਹਮਣੇ ਆ ਰਿਹਾ ਹੈ। ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਰਜਿੰਦਰ ਗੁਪਤਾ ਦਾ ਨਾਮ ਲਗਭਗ ਫਾਈਨਲ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਚੁੱਕਾ ਹੈ। ਫਾਈਲ ਤਸਵੀਰ ਤੁਸੀਂ ਇਹਨਾਂ ਦੀ ਦੇਖ ਪਾ ਰਹੇ ਹੋ। ਸੰਜੀਵ ਅਰੋੜਾ ਦੇ ਵਿਧਾਨ ਸਭਾ 'ਚ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ, ਕਿਉਂਕਿ ਕਿਸ ਤਰੀਕੇ ਨਾਲ ਜੋ ਲੁਧਿਆਣਾ ਜ਼ਿਮਨੀ ਦੀ ਚੋਣ ਹੋਈ ਸੀ ਤੇ ਇਸ ਦੌਰਾਨ ਹੀ ਸੰਜੀਵ ਅਰੋੜਾ ਨੇ ਉਹ ਜ਼ਿਮਨੀ ਚੋਣ ਲੜੀ ਸੀ, ਜਿੱਤੇ ਸੀ। ਜਿੱਤ ਪ੍ਰਾਪਤ ਕਰਨ ਤੋਂ ਬਾਅਦ ਹੁਣ ਕੈਬਨਿਟ 'ਚ ਅਹਿਮ ਮੰਤਰੀ ਨੇ, ਅਹਿਮ ਅਹੁਦੇ ਉਹਨਾਂ ਦੇ ਕੋਲ ਨੇ। ਉਦੋਂ ਤੋਂ ਇਹ ਰਾਜਸਭਾ ਜੋ ਸੀਟ ਸੀ ਖਾਲੀ ਹੋ ਗਈ ਸੀ, ਪਰ ਹੁਣ 24 ਅਕਤੂਬਰ ਨੂੰ ਜ਼ਿਮਨੀ ਚੋਣ ਇਸ ਸੀਟ ਤੇ ਹੋਣ ਜਾ ਰਹੀ ਹੈ ਤੇ ਹੁਣ ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਰਜਿੰਦਰ ਗੁਪਤਾ, ਜੋ ਕਿ Trident Group ਦੇ ਚੇਅਰਮੈਨ ਨੇ, ਉਹ ਜੋ ਫਾਈਨਲ ਉਹਨਾਂ ਦਾ ਨਾਮ ਲਗਭਗ ਲਗਭਗ ਆਮ ਆਦਮੀ ਪਾਰਟੀ ਦੇ ਵੱਲੋਂ ਕਰ ਲਿਆ ਗਿਆ ਹੈ। ਸੰਜੀਵ ਅਰੋੜਾ ਦੇ ਵਿਧਾਨ ਸਭਾ 'ਚ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਪਹਿਲਾਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਜੋ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਇਸ ਸੀਟ ਦੇ ਲਈ ਨੋਮੀਨੇਟ ਕੀਤਾ ਜਾ ਸਕਦਾ ਹੈ, ਪਰ ਸਿਰੇ ਤੋਂ ਖਾਰਜ ਕੀਤਾ ਗਿਆ ਸੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ। ਜਦੋਂ ਮੀਡੀਆ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਜੋ ਖਬਰ ਹੈ ਬਿਲਕੁਲ ਹੀ ਗਲਤ ਹੈ। ਪਰ ਹੁਣ ਰਾਜਸਭਾ ਚੋਣ ਦੇ ਨਾਲ ਜੁੜੀ ਅਹਿਮ ਤੇ ਵੱਡੀ ਖਬਰ, ਰਜਿੰਦਰ ਗੁਪਤਾ ਦਾ ਨਾਮ ਲਗਭਗ ਆਮ ਆਦਮੀ ਪਾਰਟੀ ਦੇ ਵੱਲੋਂ ਤੈਅ ਕਰ ਲਿਆ ਗਿਆ। ਸੋਰਸਸ ਇਹਨਾਂ ਗੱਲਾਂ ਦਾ ਜ਼ਿਕਰ ਕਰ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਲਾਈਨ ਤੇ ਜੁੜੇ ਨੇ। ਨਪਿੰਦਰ, ਕੀ ਇਹ ਨਾਮ ਰਜਿੰਦਰ ਗੁਪਤਾ ਦਾ ਫਾਈਨਲ ਹੋ ਚੁੱਕਿਆ ਹੈ?
ਦੇਖੋ, ਜਿਸ ਤਰ੍ਹਾਂ ਅਸੀਂ ਪਹਿਲਾਂ ਖਬਰ ਦਿਖਾ ਵੀ ਰਹੇ ਹਾਂ, ਐਕਚੁਅਲੀ ਸਾਡੇ ਸੋਰਸਸ ਕਹਿੰਦੇ ਨੇ ਕਿ ਰਜਿੰਦਰ ਗੁਪਤਾ ਦਾ ਨਾਮ ਕਰੀਬ ਕਰੀਬ ਤੈਅ ਹੋ ਚੁੱਕਿਆ। ਹਾਲਾਂਕਿ ਦੇਖੋ, ਪਾਰਟੀ ਨੇ ਇਸ ਗੱਲ ਦੀ ਹਾਲੇ ਪੁਸ਼ਟੀ ਨਹੀਂ ਕੀਤੀ ਹੈ ਜਾਂ ਹਾਲੇ ਕੋਈ ਡਿਕਲੇਅਰ ਨਹੀਂ ਹੋਇਆ ਆਫੀਸ਼ੀਅਲੀ, ਪਰ ਸਾਡੇ ਮੁਤਾਬਕ ਲੱਗ ਰਿਹਾ ਜਿਸ ਤਰ੍ਹਾਂ ਦੇ ਸੋਰਸਸ ਇਸ ਬਾਰੇ ਜਾਣਕਾਰੀ ਦੇ ਰਹੇ ਨੇ ਕਿ ਹੋ ਸਕਦੇ ਨੇ, ਕਿਉਂਕਿ ਸੰਜੀਵ ਅਰੋੜਾ ਜਿਹੜੇ ਵਿਧਾਇਕ ਦੀ ਚੋਣ ਲੜਦੇ ਨੇ, ਮੰਤਰੀ ਬਣ ਜਾਂਦੇ ਨੇ, ਉਹ ਸੀਟ ਖਾਲੀ ਹੋ ਗਈ ਸੀ ਰਾਜ ਸਭਾ ਦੀ। ਤਾਂ ਰਜਿੰਦਰ ਗੁਪਤਾ ਨੂੰ ਲੈ ਕੇ ਪਹਿਲਾਂ ਵੀ ਚਰਚਾਵਾਂ ਛਿੜੀਆਂ ਸੀ। ਹਾਲਾਂਕਿ ਇਹਨਾਂ ਤੋਂ ਇਲਾਵਾ ਇੱਕ ਹੋਰ ਵੱਡੇ ਬਿਜ਼ਨਸਮੈਨ ਨੇ, ਉਹਨਾਂ ਦੇ ਨਾਮ ਦਾ ਵੀ ਜ਼ਿਕਰ ਚੱਲਿਆ ਸੀ, ਪਰ ਹੁਣ ਜਿਹੜੀ ਦੋ ਵੱਡੇ ਨਾਮਾਂ ਦੀ ਅਗਰ ਅਸੀਂ ਦੌੜ ਦੇ ਵਿੱਚੋਂ ਗੱਲ ਕਰੀਏ ਤਾਂ ਰਜਿੰਦਰ ਗੁਪਤਾ ਜਿਹੜੇ ਉਹ ਅੱਗੇ ਨਜ਼ਰ ਆ ਰਹੇ ਨੇ, ਤਾਂ ਇਸ ਕਰਕੇ ਦੂਸਰੇ ਨਾਮ ਦਾ ਅਸੀਂ ਫਿਲਹਾਲ ਜ਼ਿਕਰ ਹੀ ਨਹੀਂ ਕਰਾਂਗੇ। ਤਾਂ ਰਜਿੰਦਰ ਗੁਪਤਾ ਇੱਕ ਵੱਡੇ ਕਾਰੋਬਾਰੀ ਨੇ, ਪੰਜਾਬ ਦੇ ਸਭ ਤੋਂ ਅਮੀਰ ਲੋਕਾਂ ਦੇ ਵਿੱਚੋਂ ਉਹਨਾਂ ਦਾ ਨਾਮ ਆ ਜਿਹੜਾ ਉਹ ਸਭ ਤੋਂ ਉੱਪਰ ਆਉਂਦਾ। Trident Group ਦੇ ਚੇਅਰਮੈਨ ਨੇ, ਹਮੇਸ਼ਾ ਤੋਂ ਅਗਰ ਕਹੀਏ ਤਾਂ ਉਹ ਕਰੀਬ ਕਰੀਬ ਪਾਵਰ ਦੇ ਵਿੱਚ ਹੀ ਰਹੇ ਨੇ। ਤਾਂ ਹੁਣ ਜੇ ਰਾਜਸਭਾ ਦੇ ਲਈ ਉਹਨਾਂ ਦਾ ਨਾਮ ਹੈ ਜਿਹੜਾ ਉਹ ਫਾਈਨਲ ਕੀਤਾ ਜਾਂਦਾ ਤਾਂ ਸ਼ਾਇਦ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਹੋਵੇਗੀ। ਤਾਂ ਕਦੋਂ ਇਸ ਦਾ ਐਲਾਨ ਹੁੰਦਾ ਹੈ ਜਾਂ ਵਾਕਈ ਰਜਿੰਦਰ ਗੁਪਤਾ ਹੀ ਹੋਣਗੇ, ਇਹਦਾ ਦੇਖੋ ਪਾਰਟੀ ਨੇ ਹਲੇ ਡਿਸਾਈਡ ਕਰਨਾ ਹੈ, ਪਰ ਜਿਹੜੀ ਸਾਡੇ ਕੋਲ ਜਾਣਕਾਰੀ ਹੈ ਉਹਦੇ ਮੁਤਾਬਕ ਹੋ ਸਕਦਾ ਹੈ ਕਿ ਰਜਿੰਦਰ ਗੁਪਤਾ ਹੀ ਉਮੀਦਵਾਰ ਹੋਣਗੇ। ਹਾਲਾਂਕਿ ਆਖਰੀ ਮੂਮੈਂਟ ਤੱਕ, ਜਿੰਨੀ ਦੇਰ ਤੱਕ ਪਾਰਟੀ ਆਫੀਸ਼ੀਅਲੀ ਅਨਾਉਂਸ ਨਹੀਂ ਕਰ ਦਿੰਦੀ ਪਾਰਟੀ, ਕਿਉਂਕਿ ਅਧਿਕਾਰ ਖੇਤਰ ਪਾਰਟੀ ਦਾ, ਤਾਂ ਉਹਨਾਂ ਨੇ ਆਪਣਾ ਉਮੀਦਵਾਰ ਦਾ ਐਲਾਨ ਕਰਨਾ। ਪਰ ਜੋ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਰਜਿੰਦਰ ਗੁਪਤਾ ਦਾ ਹੀ ਨਾਮ ਫਾਈਨਲ ਹੋ ਸਕਦਾ ਔਰ ਰਜਿੰਦਰ ਗੁਪਤਾ ਇਸ ਦੌੜ ਦੇ ਵਿੱਚ ਅੱਗੇ ਚੱਲ ਰਹੇ ਨੇ। ਜੀ
ਨਪਿੰਦਰ, ਕੀ ਕਹਿ ਸਕਨੇ ਆ ਕਿ ਜੋ ਰਜਿੰਦਰ ਗੁਪਤਾ ਨੇ ਉਹਨਾਂ ਦਾ ਜੋ ਰਾਜਸਭਾ ਜਾਣਾ ਲਗਭਗ ਲਗਭਗ ਤੈਅ ਹੈ, ਕਿਉਂਕਿ ਜੋ ਆંકੜਾ ਹੈ, ਬਹੁਮਤ ਹੈ ਆਮ ਆਦਮੀ ਪਾਰਟੀ ਕੋਲ ਤੇ ਬਿਲਕੁਲ ਪੂਰਾ ਹੈ ਵਿਧਾਨ ਸਭਾ 'ਚ?
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਹਾਲੇ ਤਾਂ ਉਹਨਾਂ ਦੇ ਨਾਮ ਦਾ ਹੀ ਡਿਕਲੇਅਰ ਨਹੀਂ ਹੋਇਆ, ਉਹ ਤਾਂ ਬਾਅਦ ਦੀ ਗੱਲ ਹੈ ਕਿ ਜਦੋਂ ਨਾਮ ਡਿਕਲੇਅਰ ਹੋ ਜਾਏਗਾ।
ਹੂੰ ਹੂੰ
ਹਾਂ, ਜਿਹੜਾ ਵੀ ਨਾਮ ਹੋਏਗਾ, ਦੇਖੋ ਸਾਡੇ ਮੁਤਾਬਕ ਰਜਿੰਦਰ ਗੁਪਤਾ ਹੋਣਗੇ ਜੋ ਸਾਡੇ ਕੋਲ ਜਾਣਕਾਰੀ ਆ ਰਹੀ ਹੈ, ਪਰ ਰਜਿੰਦਰ ਗੁਪਤਾ ਹੋਣ ਜਾਂ ਕੋਈ ਹੋਰ ਵੀ ਹੋਣਗੇ ਤਾਂ ਪਹੁੰਚਣਾ ਦਾ ਰਾਜਸਭਾ ਕਰੀਬ ਕਰੀਬ ਤੈਅ, ਕਿਉਂਕਿ ਅੰਕੜੇ ਉਹਨਾਂ ਦਾ ਸਾਥ ਦੇ ਰਹੇ ਨੇ।
ਹੂੰ
ਪਰ ਜਿਹੜੀ ਸਾਡੇ ਕੋਲ ਜਾਣਕਾਰੀ ਆ ਰਹੀ ਹੈ ਉਹਦੇ ਮੁਤਾਬਕ ਰਜਿੰਦਰ ਗੁਪਤਾ ਦਾ ਨਾਮ ਸਭ ਤੋਂ ਅੱਗੇ ਚੱਲ ਰਿਹਾ Trident Group ਦੇ ਚੇਅਰਮੈਨ ਦਾ, ਔਰ ਜੇ ਉਹਨਾਂ ਦਾ ਹੀ ਨਾਮ ਫਾਈਨਲ ਪਾਰਟੀ ਅਨਾਉਂਸ ਕਰ ਦਿੰਦੀ ਹੈ ਤਾਂ ਬਿਲਕੁਲ ਉਹਨਾਂ ਦਾ ਜਿਹੜਾ ਹੈਗਾ ਰਾਜਸਭਾ ਪਹੁੰਚਣਾ ਤੈਅ ਮੰਨਿਆ ਜਾ ਸਕਦਾ ਹੈ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਰਾਜਸਭਾ ਚੋਣ ਦੇ ਨਾਲ ਜੁੜੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ ਰਜਿੰਦਰ ਗੁਪਤਾ। Trident Group ਦੇ ਚੇਅਰਮੈਨ ਨੇ ਰਜਿੰਦਰ ਗੁਪਤਾ, ਜਿਨ੍ਹਾਂ ਦਾ ਨਾਮ ਲਗਭਗ ਲਗਭਗ ਤੈਅ ਹੈ, ਸੋਰਸਸ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ। ਕਾਬਲੇ ਗੌਰ ਹੈ ਕਿ ਸੰਜੀਵ ਅਰੋੜਾ ਦੇ ਵਿਧਾਨ ਸਭਾ 'ਚ ਜਾਣ ਤੋਂ ਬਾਅਦ ਇਹ ਜੋ ਸੀਟ ਸੀ ਇਹ ਖਾਲੀ ਹੋਈ ਸੀ ਤੇ ਪੰਜਾਬ ਵਿੱਚ ਰਾਜਸਭਾ ਸੀਟ ਦੇ ਲਈ ਜ਼ਿਮਨੀ ਚੋਣ 24 ਅਕਤੂਬਰ ਨੂੰ ਹੋਣਗੀਆਂ। ਇਹ ਸੀਟ ਸੰਸਦ ਮੈਂਬਰ ਸੰਜੀਵ ਅਰੋੜਾ ਦੇ ਅਸਤੀਫੇ ਕਰਕੇ ਖਾਲੀ ਹੋਈ ਸੀ। ਦੱਸ ਦਈਏ ਕਿ 1 ਜੁਲਾਈ ਨੂੰ ਜੋ ਸੰਸਦ ਮੈਂਬਰ ਸੀ ਸੰਜੀਵ ਅਰੋੜਾ ਨੇ ਆਪਣੀ ਸੀਟ ਤੋਂ ਅਸਤੀਫਾ ਦਿੱਤਾ ਸੀ, ਕਿਉਂਕਿ ਉਹਨਾਂ ਨੇ ਜ਼ਿਮਨੀ ਚੋਣ ਜਿੱਤੀ ਸੀ ਤੇ ਉਸ ਤੋਂ ਬਾਅਦ ਇਹ ਸੀਟ ਵੇਕੈਂਟ ਹੋ ਗਈ ਸੀ ਤੇ ਆਉਣ ਵਾਲੀ 24 ਅਕਤੂਬਰ ਨੂੰ ਇੱਥੇ ਜ਼ਿਮਨੀ ਚੋਣ ਹੋਣੀ।
ਹੁਣ ਜਾ ਕੇ ਕਿਤੇ ਸਾਡੇ ਧੀਆਂ ਪੁੱਤ ਜਿਹੜੇ, ਇਹ ਵੀ ਆਪਣੀ ਧੀਆਂ ਪੁੱਤ ਨੇ, ਆਪਣੇ ਭਤੀਜੇ ਚਾਚੇ ਨੇ, ਇਹਨਾਂ ਦੀਆਂ ਤਰੱਕੀਆਂ ਦੀਆਂ ਹੁਣ ਫਾਈਲਾਂ ਕੱਢੀਆਂ ਨੇ, ਹੁਣ ਵੱਡੇ ਵੱਡੇ ਅਫਸਰ ਬਣਨਗੇ। ਥੋੜਾ ਜਿਹਾ ਹੁਣ ਥੋੜਾ ਸਪੀਡ ਵਧਾ ਦਾਂਗੇ, ਚਲੋ ਛੇਤੀ ਬਣਾ ਦਾਂਗੇ। ਸਾਡੀਆਂ ਪਿੰਡਾਂ ਚੋਂ ਕੁੜੀਆਂ ਜੱਜ ਬਣ ਰਹੀਆਂ ਨੇ, ਜੱਜ। ਆ ਦਿੱਲੀ ਪਿੰਡ ਦੀ ਕੁੜੀ ਹੈ, ਜੱਜ ਲੱਗੀ। ਉਹਦੀ ਦਾਦੀ ਨੂੰ 3 ਦਿਨ ਨੀਂਦ ਨਹੀਂ ਆਈ, ਡਾਕਟਰ ਤੇ ਲੈ ਕੇ ਜਾਣਾ ਪਿਆ। ਕਹਿੰਦੀ ਮੈਨੂੰ ਕੁਝ ਗਲਤ ਜਿਹਾ ਲੱਗਦਾ ਪੁੱਤ, ਐਂ ਜੱਜ ਬਣ ਸਕਦੇ ਆ? ਉਹ ਕਹਿੰਦੇ ਬਣ ਗਈ, ਬਣ ਗਈ। ਕਹਿੰਦੇ ਪੈਸੇ ਤਾਂ ਕੋਈ ਲੱਗੇ ਨਹੀਂ। ਬੇਬੇ ਨੂੰ ਨੀਂਦ ਹੀ ਨਹੀਂ ਆਈ ਚਾਅ ਚ। ਸੋ ਅਸੀਂ ਕਦੇ ਸੋਚਿਆ ਨਹੀਂ ਸੀ ਸਾਡੇ ਪਿੰਡਾਂ ਚੋਂ ਜੱਜ ਬਣ ਜਾਣਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਮੁੰਡੇ ਬਿਨਾਂ ਰਿਸ਼ਵਤ ਤੋਂ ਪਟਵਾਰੀ ਬਣ ਜਾਣਗੇ, ਡੀਐਸਪੀ ਬਣ ਜਾਣਗੇ। ਮੈਂ ਤੁਹਾਨੂੰ ਫੇਰ ਕਹਿਣਾ, ਪੜ੍ਹੋ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਖੋਲ ਰਹੇ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ। ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਜੇ ਜੇਈ ਬਣ ਗਏ, ਜੇਈ ਬਣ ਕੇ ਗਾਹਾਂ ਵਾਲੀ ਨੌਕਰੀ ਦੀ ਕਿਤਾਬ ਪੜ੍ਹ ਲਓ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ, ਪੁਰਾਣੀ ਛੱਡਤੀ, ਵੱਡੀ ਲੈ ਲਈ। ਨੰਬਰ ਲੈ ਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ 500 ਚੋਂ 490 ਆ ਗਏ, 480 ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ ਜਿਹਦੇ 10 ਨੰਬਰ ਘੱਟ ਸੀ, ਉਹ ਨੌਕਰੀ ਲੈ ਗਿਆ, ਕਿਉਂਕਿ ਉਹਨੂੰ ਮੰਤਰੀ ਜਾਣਦਾ ਸੀ, ਉਹਨੂੰ ਐਮਐਲਏ ਜਾਣਦਾ ਸੀ ਜਾਂ ਉਹਦੇ ਕੋਲੇ ਪੈਸੇ ਸੀ। ਨਾ, 490 ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਹੈ, ਆ ਜਾ, ਆ ਕੇ ਬਹਿ ਜਾ। ਤਿੰਨ ਚਾਰ ਮੁੰਡੇ ਮੈਨੂੰ ਇਹੋ ਜਿਹੇ ਮਿਲੇ ਜਦੋਂ ਨੌਕਰੀ ਵੰਡਣ ਸਮਾਰੋਹ ਰੱਖੇ ਉੱਥੇ ਚੰਡੀਗੜ੍ਹ, ਕਹਿੰਦੇ ਜੀ ਕੈਨੇਡਾ ਚਲੇ ਗਏ ਸੀ, ਘਰਦਿਆਂ ਦੀ ਜਦੋਂ ਚਿੱਠੀ ਪੜ੍ਹੀ ਘਰਦਿਆਂ ਨੇ, ਕਹਿੰਦੇ ਸਾਨੂੰ ਦੱਸਿਆ ਕੈਨੇਡਾ ਤੋਂ ਸਿੱਧੇ ਹੀ ਆਇਆ, ਕਹਿੰਦੇ ਇੱਥੇ ਜੇਈ ਲੱਗ ਗਏ ਜੀ, ਇੱਥੇ ਐਸਡੀਓ ਬਣ ਗਏ ਜੀ। ਸੋ ਆਪਾਂ ਹੁਣ ਸਾਰੀ ਦੁਨੀਆ 'ਚ ਅਨਰੈਸਟ ਚੱਲ ਰਿਹਾ ਹੈ, ਸਾਰੀ ਦੁਨੀਆ ਦੇ ਵਿੱਚ ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਲੈ ਕੇ ਅਮਰੀਕਾ ਤੱਕ, ਕੈਨੇਡਾ ਤੱਕ, ਕਿ ਇਮੀਗ੍ਰੈਂਟ ਜਿਹੜੇ ਨੇ ਜਾਂ ਬਾਹਰੋਂ ਜਿਹੜੇ ਆਏ ਹੋਏ ਨੇ, ਕੱਢੋ ਇਹਨਾਂ ਨੂੰ ਬਾਹਰ, ਇਹ ਕਿਵੇਂ ਆ ਗਏ ਸਾਡੇ ਕੋਲ, ਐਂ ਕਰਦੇ ਉਹ ਕਰਦੇ। ਜਾਵਾਂਗੇ ਕਿੱਥੇ ਫਿਰ ਜੇ ਉਹਨਾਂ ਨੇ ਕੱਢਤੇ? ਆਹ ਆਪਣੀ ਧਰਤੀ ਹੈ, ਇਸੇ ਨੂੰ ਠੀਕ ਕਰ ਲਈਏ। ਏਦੂੰ ਵਧੀਆ ਧਰਤੀ ਦੁਨੀਆ 'ਚ ਕਿਤੇ ਹੈ ਨਹੀਂ। ਮੈਂ ਸਾਰੀ ਦੁਨੀਆ ਗਾਹਤੀ ਕਈ ਵਾਰੀ। ਏਦੂੰ ਵਧੀਆ ਮੌਸਮ ਕਿਤੇ ਹੈ ਨਹੀਂ, ਹਰ ਕਿਸਮ ਦਾ ਮੌਸਮ ਹੈ ਸਾਡੇ ਕੋਲੇ। ਏਦੂੰ ਮਿਹਨਤੀ ਕੌਮ ਹੈ ਨਹੀਂ, ਏਦੂੰ ਵੱਧ ਕੁਰਬਾਨੀਆਂ ਵਾਲੀ ਕੌਮ ਹੈ ਨਹੀਂ, ਜਿੱਥੇ 5 ਸਾਲ ਤੇ 7 ਸਾਲ ਦੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜਦੋਂ ਨੀਹਾਂ ਚਿਣੇ ਜਾਂਦੇ ਨੇ ਤੇ ਸੀ ਨਹੀਂ ਕਰਦੇ, ਕਹਿੰਦੇ ਕਰ ਲੈ ਜ਼ੁਲਮ ਜਿੰਨੇ ਕਰਨੇ ਆ ਸੂਬਿਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਆ, ਅਸੀਂ ਧਰਮ ਨਹੀਂ ਛੱਡਣਾ। ਇਹੋ ਜਿਹੀ ਕੁਰਬਾਨੀਆਂ ਦੀ ਮਿਸਾਲ ਨਹੀਂ ਮਿਲਦੀ ਕਿਤੇ।
ਅਸੀਂ ਆਪਣੀ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ? ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ, ਕਿਉਂਕਿ ਪੁਰਾਣੀਆਂ ਸਰਕਾਰਾਂ ਆਪ ਲੁੱਟਣ ਲੱਗ ਗਈਆਂ ਤੇ ਲੋਕਾਂ ਨੂੰ ਬੇਉਮੀਦੀ ਹੋ ਗਈ। 9 ਸਾਲ ਵਿੱਤ ਮੰਤਰੀ ਇਹ ਕਹੀ ਗਿਆ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਤੇ ਫਿਰ ਮਾਪੇ ਕਹਿੰਦੇ ਵੀ ਇੱਥੇ ਤਾਂ ਖਜ਼ਾਨਾ ਖਾਲੀ ਹੈ, ਜਾ ਪੁੱਤ ਕਿਤੇ ਹੋਰ ਚੱਲ ਜਾ। ਫਿਰ ਇਰਾਕ 'ਚ ਵੀ ਗਏ ਆਪਣੇ ਬੰਦੇ। ਇਰਾਕ 'ਚ ਜਦੋਂ ਮੈਂ ਐਮਪੀ ਬਣਿਆ ਨਵਾਂ ਨਵਾਂ, ਜੂਨ ਜੁਲਾਈ 'ਚ ਉੱਥੇ ਰੌਲਾ ਪਿਆ, ਇਰਾਕ 'ਚੋਂ ਅਸੀਂ 3-4 ਹਜ਼ਾਰ ਮੁੰਡਿਆਂ ਨੂੰ ਇਰਾਕ 'ਚੋਂ ਕੱਢ ਕੇ ਲਿਆਏ। ਉੱਥੇ ਸਾਊਦੀ ਅਰਬ 'ਚ, ਗਲਫ ਕੰਟਰੀਆਂ 'ਚ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਰਹਿੰਦੇ ਆ ਸਾਡੇ ਬੱਚੇ। ਕਿਉਂ ਵੀ ਇੱਥੇ ਕਿਉਂ ਨਹੀਂ ਅਸੀਂ ਕੰਮ ਕਰਦੇ? ਆਓ ਇੱਥੇ ਕੰਮ ਕਰੋ। ਆਪਦੀ ਧਰਤੀ, ਆਪਦੇ ਲੋਕ ਨੇ, ਆਪਦਾ ਭਾਈਚਾਰਾ, ਆਪਦੀਆਂ ਰਿਸ਼ਤੇਦਾਰੀਆਂ ਇੱਥੇ ਨੇ। ਇੱਥੇ ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਇੱਥੇ ਨੇ, ਸੰਗਰਾਂਦਾਂ ਇੱਥੇ ਨੇ, ਜਗਰਾਤੇ ਇੱਥੇ ਨੇ, ਹਨੂਮਾਨ ਜਯੰਤੀਆਂ ਇੱਥੇ ਨੇ, ਈਦਾਂ ਸ਼ਬਰੀਦਾਂ ਇੱਥੇ ਨੇ। ਸਾਰੇ ਰਲ ਕੇ ਰਹਿੰਦੇ ਆਪਾਂ ਇੱਥੇ। ਸੋ ਇਸ ਕਰਕੇ ਸੱਚੀ ਮੁੱਚੀ ਸੱਚੇ ਦਿਲੋਂ ਪੰਜਾਬ ਨਾਲ ਖੜਾ। ਬਹੁਤ ਕੁਝ ਦਿੱਤਾ ਪੰਜਾਬ ਨੇ ਮੈਨੂੰ, ਪੰਜਾਬੀਆਂ ਨੇ ਬਹੁਤ ਕੁਝ ਦਿੱਤਾ ਮੈਨੂੰ। ਛੋਟੇ ਜਿਹੇ ਪਿੰਡ ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤਾਰੀਆਂ ਲਾਉਣ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਤੁਸੀਂ ਚੱਕ ਕੇ ਮੁੱਖ ਮੰਤਰੀ ਬਣਾਤਾ। ਹੋਰ ਇਦੋਂ ਵੱਧ ਕੀ ਰੱਬ ਥੱਲੇ ਲਾਉਣਾ ਹੈ? ਹੋਰ ਇਦੋਂ ਵੱਧ ਕੀ ਚਾਹੁੰਦੇ ਆ ਜੀ? ਤੇ ਫਿਰ ਮੈਂ ਸੋਚਦਾ ਮੈਨੂੰ ਤਾਂ ਇੰਨਾ ਕੁਝ ਦਿੱਤਾ ਲੋਕਾਂ ਨੇ, ਲੋਕਾਂ ਨੂੰ ਮੈਂ ਕੀ ਦਿੱਤਾ ਵਾਪਸ? ਫਿਰ ਉਹ ਵਾਪਸੀ ਦੇ ਕਰਜ਼ੇ ਲਾਹੁੰਦਾ ਫਿਰਦਾ। ਵੈਸੇ ਤੁਸੀਂ ਆਪਣੇ ਪਿਆਰ ਦਾ ਕਰਜ਼ਾ ਇੰਨਾ ਚੜ੍ਹਾਤਾ ਮੇਰੇ ਸਿਰ ਤੇ ਕਿ ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹੀ ਜਾਵਾਂ ਨਾ ਕਿ ਤੁਹਾਡੇ ਪਿਆਰ ਦਾ ਧੰਨਵਾਦ, ਤਾਂ ਵੀ ਕਈ ਜਨਮ ਲੈਣੇ ਪੈਣਗੇ। ਇੱਕ ਜਨਮ 'ਚ ਹਰੇਕ ਸਾਹ ਤੋਂ ਬਾਅਦ ਵੀ ਨਹੀਂ ਉਤਰਨਾ ਜਿੰਨਾ ਕਰਜ਼ਾ ਤੁਸੀਂ ਚਾੜ੍ਹ ਰੱਖਿਆ। ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ 'ਚ ਨਹੀਂ ਬੋਲਦਾ, ਕਿਉਂਕਿ ਕਈ ਵਾਰੀ ਪਿਆਰ ਮਿਲ ਜੇ ਨਾ ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖੈਰੇ ਹੋਰਾਂ 'ਚ, ਬੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ ਇੰਨਾ ਜ਼ਿਆਦਾ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ?